ਮੈਂ ਕਿਹਾ ਕਿ ਮੈਡਮ, ਤੁਹਾਡੀ ਸ਼ਾਦੀ ਹੋ ਗਈ? ਤੇ ਉਹ ਕਹਿੰਦੇ ਨਹੀਂ। ਮੈਂ ਕਿਹਾ ਅੱਛਾ, ਸੌਰੀ, ਮੈਨੂੰ ਲੱਗਿਆ ਸੀ ਤੁਹਾਡੀ ਹੋ ਗਈ ਹੋਣੀ ਆ। ਉਹ ਇੰਨੀ ਗੱਲ ਤੋਂ ਵੀ ਅਫੈਂਡ।
ਤੁਹਾਡੀ ਸਟੋਰੀ ਜਿਹੜੀ ਕਿ Bullet ਵਾਲੀ ਬੜੀ ਮਸ਼ਹੂਰ ਹੈ।
ਹਾਂਜੀ ਹਾਂਜੀ।
Bullet ਪਿੱਛੇ ਕੀ ਕਹਾਣੀ ਹੈ ਤੁਹਾਡੀ ਇਹ?
ਅਠਾਰਾਂ ਦੇ ਵਿੱਚ ਮੈਨੂੰ ਕੈਨੇਡਾ ਦੇ ਵਿੱਚ ਇੱਕ ਸ਼ੋਅ ਹੋਸਟਿੰਗ ਦਾ ਮੌਕਾ ਮਿਲਿਆ ਸੀ, ਪਰ ਮੇਰਾ ਵੀਜ਼ਾ ਲੱਗਾ ਨਹੀਂ ਸੀ ਕਿਉਂਕਿ ਉਹਨੂੰ ਸੀਗਾ ਪੰਜਾਬੀ ਹੈ ਤੇ ਇਹਨਾਂ ਨੇ ਜਾ ਕੇ ਵਾਪਿਸ ਨਹੀਂ ਆਉਣਾ। ਫਿਰ ਮੈਂ ਕਿਹਾ ਗੱਲ ਹੀ ਬਣੀ, ਸਕ੍ਰਿਪਟ ਤਾਂ ਬਣ ਰਹੀ ਹੈ, ਸਕ੍ਰਿਪਟ ਹੀ ਬਣਾ ਲੈਂਦੇ। ਹੋਪਫੁਲੀ ਮੈਂ ਨਾਰਥ ਇੰਡੀਆ ਦਾ ਪਹਿਲਾ ਆਰਟਿਸਟ ਹੋਊਂਗਾ ਜਿਹੜਾ ਦੋਨੋਂ ਸਰਕਾਰਾਂ ਦੇ ਉੱਥੇ ਕਾਮੇਡੀ ਫੈਸਟੀਵਲ 'ਚ ਪਰਫਾਰਮ ਕਰਕੇ ਆਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਸੈਵਨ 'ਚ ਤੁਹਾਡਾ ਸਵਾਗਤ ਹੈ। ਮੈਂ ਮਨੀ ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਖਾਸ ਮਹਿਮਾਨ ਜੋ ਅੱਜ ਕੱਲ੍ਹ ਵੀਡੀਓ ਦੇ ਵਿੱਚ ਵਾਇਰਲ ਬਹੁਤ ਹੋ ਰਿਹਾ ਕੈਨੇਡਾ ਦੇ ਨਾਂ ਤੋਂ, ਜਾਂ ਕਹਿ ਲਓ ਤੁਸੀਂ ਇੱਕ Bullet ਦੇ ਨਾਂ ਤੋਂ। ਆਓ ਆਪਾਂ ਗੱਲਬਾਤ ਕਰਦੇ ਹਾਂ ਮਾਧਵ ਕਾਮੇਡੀਅਨ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਭਾਈ, ਅੱਜ ਦੀ ਡੇਟ 'ਚ ਹੱਸਣਾ ਕਿੰਨਾ ਜ਼ਰੂਰੀ ਹੈ?
ਹੱਸਣਾ ਤਾਂ ਹਮੇਸ਼ਾ <laughs> ਜ਼ਰੂਰੀ ਸੀਗਾ, ਹੱਸਣਾ ਬਹੁਤ ਜ਼ਰੂਰੀ ਚੀਜ਼ ਹੈਗੀ, ਪਰ ਅੱਜ ਕੱਲ੍ਹ ਮੇਰੇ ਖਿਆਲ ਜ਼ਿਆਦਾ ਹੋ ਗਿਆ, ਕਿਉਂ ਕਰਕੇ ਨਾ ਲੋਕਾਂ 'ਚ ਸਟ੍ਰੈਸ ਵੱਧ ਗਿਆ। ਉਹ ਉਹਦੇ ਕਈ ਕਾਰਨ ਆ, ਮੋਬਾਈਲ ਜ਼ਿਆਦਾ ਯੂਜ਼ ਕਰਨ ਕਰਕੇ ਜਾਂ ਹੋਰ ਵੀ ਤਣਾਅ ਜ਼ਿਆਦਾ ਆਪਣੇ ਵੱਧ ਗਿਆ ਹੈਗਾ, ਅਤੇ ਅੱਜ ਕੱਲ੍ਹ ਫਿਰ ਉਹਨਾਂ ਨੂੰ ਹੱਸਣਾ ਉਨਾ ਹੀ ਜ਼ਿਆਦਾ ਵਧੀਆ ਹੋ ਗਿਆ, ਜ਼ਰੂਰੀ ਹੋ ਗਿਆ, ਤਾਂ ਕਿ ਆਪਣੇ ਉਹਨਾਂ ਦੀ ਬੋਡੀ ਅਤੇ ਮਾਇੰਡ ਇੱਕ ਥੋੜ੍ਹਾ ਕਾਮ ਰਹਿ ਸਕੇ। ਹਾਂਜੀ।
ਭਾਈ, ਤੁਹਾਨੂੰ ਨਹੀਂ ਲੱਗਦਾ ਜਿੱਦਾਂ ਤੁਸੀਂ ਸਟੈਂਡ ਅਪ ਕਾਮੇਡੀਅਨ ਹੋ, ਐਜ਼ ਅ ਪ੍ਰੈਜ਼ੈਂਟ ਦੇ ਹਿਸਾਬ ਨਾਲ ਤੁਸੀਂ ਜੋਕ ਕਰਦੇ ਹੋ, ਤੁਹਾਨੂੰ ਇੱਦਾਂ ਕਿੱਦਾਂ ਹੋਇਆ, ਕਦੀ ਹੋਇਆ ਤੁਹਾਡੇ ਨਾਲ ਇੱਦਾਂ ਕਿ ਲਾਈਵ ਆਡੀਅੰਸ ਦੇ ਵਿੱਚ ਤੁਹਾਨੂੰ ਤੁਹਾਡੀ ਗੱਲ ਕਿਸੇ ਨੂੰ ਬੁਰੀ ਲੱਗ ਗਈ ਹੋਵੇ ਜਾਂ ਕ ਕਿਹਾ ਹੋਵੇ ਯਾਰ ਆਹ ਬੰਦਾ ਗੱਲ ਠੀਕ ਨਹੀਂ ਕਰ ਰਿਹਾ, ਇਹ ਨਹੀਂ ਕਰਨੀ ਚਾਹੀਦੀ?
ਮੈਂ ਮੋਸਟਲੀ ਤਾਂ ਆਪਣੇ ਕੁਛ ਇੱਦਾਂ ਦਾ ਬੋਲਦਾ ਹੀ ਨਹੀਂ ਹੈਗਾ ਕਿ ਕਿਸੇ ਨੂੰ ਆਪਣੇ ਮਾੜਾ ਲੱਗ ਜਾਵੇ, ਕਿਉਂ ਕਰਕੇ ਮੈਂ ਤੁਸੀਂ ਜਿੱਦਾਂ ਅੱਜ ਮੇਰਾ ਸ਼ੋਅ ਅਟੈਂਡ ਕੀਤਾ, ਮੈਂ ਰਿਟਨ ਜੋਕਸ ਹੀ ਲੈ ਕੇ ਜਾਂਦਾ। ਅਗਰ ਮੈਂ ਆਪਣੇ ਉਹਨਾਂ ਨਾਲ ਇੱਦਾਂ ਕਰਾਊਡ ਇੰਟਰੈਕਸ਼ਨ ਕਰਾਂ ਨਾ, ਉਹਦੇ 'ਚ ਹੋ ਸਕਦਾ ਕਿ ਮੈਂ ਔਨ ਸਪੋਟ ਕੁਛ ਆਪਣੇ ਇੱਦਾਂ ਦਾ ਗਲਤ ਜਾਂ ਫਾਲਤੂ ਬੋ- ਮੂੰਹ 'ਚ ਔਨ ਸਪੋਟ ਨਿਕਲ ਗਿਆ ਕਿ ਆਪਣੇ ਉਹਨਾਂ ਨੂੰ ਆਪਣੇ ਬੁਰਾ ਲੱਗ ਸਕਦਾ। ਪਰ ਇੱਕ ਵਾਰ ਮੇਰੇ ਨਾਲ ਇੱਦਾਂ ਹੋ ਚੁੱਕਾ ਹੈਗਾ ਵਾ। ਮੇਰਾ ਜਲੰਧਰ ਆਪਣੇ ਸੀਗਾ ਆਪਣੇ ਨਾ, ਅਤੇ ਉੱਥੇ ਆਪਣੇ ਇੱਕ ਪਿੱਛੇ ਆਪਣੇ ਬੈਠੇ ਹੋਏ ਸੀਗੇ ਨਾ, ਆਪਣੇ ਸਿਸਟਰ ਬੈਠੇ ਹੋਏ ਸੀਗੇ। ਮੇਰੇ ਉਹ ਸ਼ੋਅ ਇੱਕ ਸਕ੍ਰਿਪਟ ਦਾ ਹਿੱਸਾ ਸੀਗਾ, ਉਹ ਮੈਂ ਬਾਅਦ 'ਚ ਸਕ੍ਰਿਪਟ ਵੀ ਮੈਂ ਡਰੋਪ ਹੀ ਕਰਤੀ। ਸਕ੍ਰਿਪਟ ਕੀ ਸੀਗੀ, ਮੈਂ ਕੀ ਬੋਲਿਆ ਉਹਨਾਂ ਨੂੰ, ਮੈਂ ਕਿਹਾ ਕਿ ਮੈਡਮ, ਤੁਹਾਡੀ ਸ਼ਾਦੀ ਹੋ ਗਈ? ਅਤੇ ਉਹ ਕਹਿੰਦੇ ਨਹੀਂ। ਮੈਂ ਕਿਹਾ ਅੱਛਾ, ਸੌਰੀ, ਮੈਨੂੰ ਲੱਗਿਆ ਸੀ ਤੁਹਾਡੀ ਹੋ ਗਈ ਹੋਣੀ ਆ। ਉਹ ਇੰਨੀ ਗੱਲ ਤੋਂ ਵੀ ਅਫੈਂਡ ਹੋ ਗਏ, ਕਿਉਂਕਿ ਜਿਨ੍ਹਾਂ ਨੇ ਅਗਰ ਬੁਰਾ ਹੈ ਨਾ, ਆਪਣੇ ਨੂੰ ਨਹੀਂ ਪਤਾ ਹੁੰਦਾ ਕਿ ਅਗਲੇ ਨੂੰ ਕੁਛ ਉਸ ਚੀਜ਼ ਤੋਂ ਕੁਛ ਚੱਕਰ ਹੈ, ਪ੍ਰੋਬਲਮ ਕੀ ਇੱਦਾਂ ਉਹਨਾਂ ਦੀ ਨਹੀਂ ਹੋ ਰਹੀ, ਉਹਨੇ ਕੋਈ ਚੱਕਰ ਹੋਣਾ। ਤਾਂ ਉਹਨਾਂ ਦਾ ਬਾਅਦ 'ਚ ਇੰਸਟਾਗ੍ਰਾਮ 'ਤੇ ਮੈਸੇਜ ਆਏ ਸੀ ਕਾਫੀ ਗਾਲਾਂ ਦੇ।
ਭਾਈ, ਆਪਣਾ ਜਿੱਦਾਂ ਕਹਿੰਦੇ ਆ ਤੁਹਾਡੀ ਸਟੋਰੀ ਜਿਹੜੀ ਕਿ Bullet ਵਾਲੀ ਬੜੀ ਮਸ਼ਹੂਰ ਹੈ।
ਹਾਂਜੀ ਹਾਂਜੀ ਹਾਂਜੀ।
Bullet ਪਿੱਛੇ ਕੀ ਕਹਾਣੀ ਹੈ ਤੁਹਾਡੀ ਇਹ?
Bullet ਦੇ ਪਿੱਛੇ ਜਿੱਦਾਂ ਮੇਰੇ ਨਾਈਨਟੀ ਨਾਈਨਟੀ ਫਾਈਵ ਪਰਸੈਂਟ ਕਹਿ ਸਕਦੇ, ਜੋ ਵੀ ਮੈਂ ਲਿਖਦਾ ਨਾ ਉਹ ਰਿਐਲਿਟੀ ਹੀ ਹੁੰਦੀ ਆ। ਉਸ ਟਾਈਮ ਵੀ ਇੱਦਾਂ ਸੀਗਾ ਕਿ ਮੈਂ ਜਿੱਦਾਂ ਅੱਜ ਲਾਫ ਕਲੱਬ ਸੀਗਾ ਨਾ, ਉੱਥੇ ਮੈਂ ਵੀਡੀਓ ਰਿਕਾਰਡਿੰਗ ਕਰਾਉਣੀ ਸੀਗੀ ਅਤੇ ਉਹਦੇ ਵਿੱਚ I think ਡੇਢ ਕੁ ਮਹੀਨਾ ਦਾ ਟਾਈਮ ਸੀਗਾ। ਅਤੇ ਉਦੋਂ ਜਦੋਂ ਇਹਦੇ ਪੈਸੇ ਆਪਣੇ ਦਿੱਤੀ, ਡਾਊਨ ਪੇਮੈਂਟ ਕੀਤੀ ਆ, ਜਦੋਂ ਇੱਕ ਥੋਟ ਆਇਆ ਕਿ ਇਹ ਆਪਾਂ ਆਪਣੇ ਕਰਨੀ ਹੈਗੀ ਆ ਨਾ, ਤਾਂ ਉੱਤੋਂ ਮੈਂ ਲਿਖਣਾ ਸ਼ੁਰੂ ਕਰਤਾ ਇਹਦੇ Bullet ਦੇ ਬਾਰੇ, ਤਾਂ ਕਿ ਜਦੋਂ ਰਿਕਾਰਡਿੰਗ ਕਰੀਏ, ਮੈਂ ਫਿਰ ਫਾਈਨਲੀ ਇਹੀ ਜੋ ਮੇਰੇ ਨਾਲ ਹੋ ਰਿਹਾ ਉੱਥੇ ਸ਼ੋਰੂਮ ਜਾ ਕੇ ਕਿ ਇੱਕ ਮਿਡਲ ਕਲਾਸ ਬੰਦਾ Bullet ਲੈਣ ਜਾਂਦਾ ਤਾਂ ਉਹਨਾਂ ਨੂੰ ਕਿੱਦਾਂ ਲੱਗਦਾ ਹੈਗਾ। ਪਰ ਉਹਦੀ ਬੈਕਗਰਾਊਂਡ ਸਟੋਰੀ, ਉਹਦੀ Bullet ਇੱਕ ਲਿਖਣ ਦਾ ਆਈਡੀਆ ਕਿੱਥੋਂ ਆਇਆ ਸੀ, ਉਹ ਸੀਗਾ ਕਿ ਉੱਥੋਂ ਵੀ ਜਦੋਂ ਵੀਡੀਓ ਸ਼ੂਟ ਕੀਤੀ, ਉਹ ਤੋਂ ਵੀ I think ਤਿੰਨ ਕੁ ਮਹੀਨੇ ਚਾਰ ਮਹੀਨੇ ਪਹਿਲੇ ਨਾ ਮੇਰੇ ਇੱਥੇ ਲਾਫ ਕਲੱਬ 'ਚ ਹੀ ਸ਼ੋਅ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ, ਅਤੇ ਮੇਰਾ ਉੱਥੇ ਇੱਕ ਦੋਸਤ ਹੈਗਾ, ਬਹੁਤ ਅੱਛਾ ਰੈਪਰ ਹੈਗਾ ਭਵਿਸ਼ਯ ਕਸ਼ਯਪ, ਅਤੇ ਉਹ ਆਇਆ ਹੋਇਆ ਸੀਗਾ ਅਤੇ ਉਹ ਉੱਥੇ I think Mohali 'ਚ ਨਾ ਨਾਈਟ ਜੋਬ ਕਰਦੇ ਹੈਗੇ ਕੁਛ ਆਪਣੀ ਲੋਜਿਸਟਿਕ ਕੰਪਨੀ ਦੇ ਵਿੱਚ। ਸ਼ੋਅ ਤੋਂ ਬਾਅਦ 'ਚ ਆਪਾਂ ਉਹਨਾਂ ਦੇ ਮੋਹਾਲੀ ਆਪਣੇ ਘਰੇ ਚਲੇ ਗਏ ਅਤੇ ਰਾਤੀ ਆਪਣੇ ਉਹ ਆਏ, ਉਹਨਾਂ ਦੇ ਨਾਲ ਦੋਸਤ ਆਏ, ਅਤੇ ਆਪਾਂ ਨਾ ਰਾਤੀ ਆਪਣੇ ਕੀ ਹੋਇਆ, ਆਪਾਂ ਉੱਥੇ ਗੇੜੀ ਮਾਰਨ ਨਿਕਲ ਗਏ ਰਾਤ ਦੇ ਤਿੰਨ ਸਾਢੇ ਤਿੰਨ ਵਜੇ, ਜਦੋਂ ਆਪਣੀ ਜੋਬ ਤੋਂ ਵਾਪਿਸ ਆਏ, ਹੈ ਨਾ, ਨਾਈਟ ਸ਼ਿਫਟ ਜੋਬ ਕਰਦੇ ਵਾਪਿਸ ਆਏ। ਅਤੇ ਉਸ ਟਾਈਮ ਨਾ ਜਦੋਂ ਆਪਾਂ ਚਾਹ ਪੀ ਰਹੇ ਸੀ, ਇੱਕ ਇੱਕ ਇੰਸਟੈਂਟ ਉਹਨਾਂ ਦਾ ਇੱਕ ਨਾਲ ਇੱਕ ਫਰੈਂਡ ਸੀ, ਉਹਨਾਂ ਨਾਲ ਜੋਕ ਬਣਿਆ ਕਿ ਇੱਕ Bullet ਨਿਕਲ ਕੇ ਗਿਆ, ਅਤੇ ਇੱਕ ਮੇਰੇ ਮਾਇੰਡ 'ਚ ਆਇਆ, ਮੈਂ ਕਿਹਾ ਕਿ ਇਹ ਜਿੱਦਾਂ ਹੁਣ ਇਹਦੀ Bullet ਦੀ ਆਵਾਜ਼ ਨਹੀਂ ਹੈਗੀ। ਸਾਡੇ ਪਿੰਡ ਵੀ ਇੱਕ ਇੱਕ ਦੋਸਤ ਸੀਗਾ, ਉਹਦੇ Bullet 'ਚ ਵੀ ਨਾ ਆਵਾਜ਼ ਨਹੀਂ ਆਉਂਦੀ ਸੀਗੀ, ਤਾਂ ਆਵਾਜ਼ ਹੁੰਦੀ ਨਾ Bullet ਦੀ ਪਟਾਕੇ ਦੀ, ਡੁੱਗ ਡੁੱਗ ਦੀ, ਲੋਕੀ ਮੰਨਦੇ ਨਹੀਂ ਸੀਗੇ, ਕਿਸੇ ਨੇ ਉਹਨੂੰ ਵਧਾਈ ਨਹੀਂ ਦਿੱਤੀ, ਕਹਿੰਦਾ ਕਿ ਤੇਰਾ Bullet ਜਾਲੀ ਹੈ, ਡੁਪਲੀਕੇਟ ਆ, ਫਸਟ ਮਤਲਬ ਓਰੀਜਨਲ ਹੈ ਨਹੀਂ ਗਾ। ਕਹਿੰਦਾ ਕਿਉਂ? ਕਹਿੰਦੇ Bullet ਦੀ ਡੁੱਗ ਡੁੱਗ ਨਹੀਂ ਆਉਂਦੀ, ਧਮਕ ਨਹੀਂ ਪੈਂਦੀ, ਆਵਾਜ਼ ਨਹੀਂ ਆਉਂਦੀ। ਉਹਨੇ ਕੀ ਕੀਤਾ, ਸਲੈਂਸਰ 'ਤੇ ਨਾ ਆਪਣੇ Bullet 'ਤੇ ਦੋ ਇੱਟਾਂ ਮਾਰੀਆਂ, ਫਿਰ ਪਿੰਡ 'ਚ ਗੇੜੀ ਮਾਰੀ, ਹਰ ਕੋਈ ਉਹਦੇ ਘਰ ਆਏ ਆਪਣੀ ਵਧਾਈ ਦੇਣ ਲਈ, ਫਿਰ ਕਹਿੰਦੇ ਕਿ ਤੁਸੀਂ ਓਰੀਜਨਲ Bullet ਲਿੱਤਾ। ਇਹ ਇੱਕ ਜੋਕ ਬਣਿਆ ਸੀ, ਉਹ ਕਹਿੰਦਾ ਕਿ ਜੋਕ ਅੱਛਾ ਹੈਗਾ। ਮੈਂ ਉੱਥੇ ਨਾ ਫਿਰ ਡਾਇਰੀ ਇੱਕ ਛੋਟੀ ਜਿਹੀ ਮੈਂ ਕੈਰੀ ਕਰਦਾ ਨਾ, ਉੱਥੇ ਲਿਖਤਾ ਕਿ ਆਪਣੇ ਸਕ੍ਰਿਪਟ ਦਾ ਟਾਈਟਲ ਪਾ ਕੇ ਕਿ Bullet. ਮੈਂ ਕਿਹਾ ਜਦੋਂ ਵੀ ਆਪਣੇ ਕੁਛ ਕਰਾਂਗਾ ਨਾ ਤਾਂ ਇਹਦੇ ਉੱਪਰ ਕਹਾਣੀ ਲਿਖ ਲਾਂਗਾ। ਉੱਥੋਂ ਇੱਕ ਇਨੀਸ਼ੀਏਟ ਹੋਇਆ ਸੀਗਾ ਕਿ Bullet ਦੇ ਉੱਪਰ ਲਿਖ ਸਕਦੇ ਹੈਗੇ ਆ।
ਤੇ ਜਿਹੜੀ ਤੁਸੀਂ ਆਪਣੀ ਵੀਡੀਓ 'ਚ ਇਹ ਵੀ ਦੱਸਿਆ Sunanda Sharma ਜੀ ਬਾਰੇ ਕਿ ਵਾਕਈ ਤੁਹਾਡੇ ਡੈਡੀ ਗਏ ਕੈਂਪ 'ਚ ਲੇਹ ਲਦਾਖ ਕਿ ਨਹੀਂ ਗਏ?
ਉਹ ਤਾਂ ਹਜੇ ਤੱਕ ਮੈਨੂੰ ਇਸ ਚੀਜ਼ ਕਰਕੇ ਗਾਲਾਂ ਕੱਢਦੇ, ਕਹਿੰਦੇ ਮੇਰਾ ਨਾਮ ਖਰਾਬ ਕੀਤਾ ਵੇ। ਨਹੀਂ, ਇੱਦਾਂ ਨਹੀਂ, ਉਹ ਉਹ ਉਹਨਾਂ ਨੂੰ ਪਤਾ ਵੀ ਨਹੀਂ Sunanda Sharma ਦਾ। ਮੈਨੂੰ ਉਸ ਟਾਈਮ ਕੀ ਸੀਗਾ ਕਿ Sunanda Sharma ਦਾ Bullet ਨਾਲ ਹੈ ਨਾ, ਕਿਉਂਕਿ ਉਹਦਾ ਗਾਣਾ ਆਪਣੇ ਬਹੁਤ ਵਾਇਰਲ ਸੀਗਾ, ਤਾਂ ਮੈਂ ਉਹ ਉਹਦੇ ਨਾਲ ਇੱਕ ਕਹਾਣੀ ਬਣਾਉਣੀ, ਇੱਕ ਰਿਲੇਟ ਕਰਤਾ। ਪਰ ਬਾਕੀ ਜੋ ਸੀਗੇ ਉਹ ਸਹੀ ਸੀਗੇ ਕਿ ਮੇਰੇ ਕੋਲ ਜਿੱਦਾਂ ਮੇਰੀ ਸਿਸਟਰ ਦੀ ਸ਼ਾਦੀ ਹੋਈ ਤਾਂ ਐਕਟਿਵਾ ਹੀ ਸੀਗੀ ਅਤੇ ਮੈਂ ਐਕਟਿਵਾ ਚਲਾਉਂਦਾ ਸੀਗਾ, ਆਪਾਂ ਐਕਟਿਵਾ 'ਤੇ ਹੀ Bullet ਦੇਖਣ ਗਏ ਸੀ, ਤਾਂ ਇੱਕ ਮਾਇੰਡ 'ਚ ਆਇਆ ਕਿ ਉਹ ਕੀ ਸੋਚਦੇ ਹੋਣੇ ਆ ਕਿ ਇਹ Bullet ਖਰੀਦੂਗੇ ਕਿ ਨਹੀਂ ਖਰੀਦੂਗੇ, Bullet ਦੇਖਣ ਐਕਟਿਵਾ 'ਤੇ, ਉਹੀ ਦਿਮਾਗ 'ਚ ਆਇਆ, ਥੋੜ੍ਹਾ ਬਹੁਤਾ ਇੰਪਰੋਵਾਈਜ਼ੇਸ਼ਨ ਕਰਕੇ ਲਿਖਤਾ, ਬਾਕੀ ਰਿਐਲਿਟੀ ਹੀ ਸੀ।
ਤੇ ਤੁਸੀਂ ਆਉਣ ਵਾਲੇ ਟਾਈਮ 'ਚ Sunanda Sharma ਜੀ ਨਾਲ ਕੰਮ ਕਰਨਾ ਚਾਹੁੰਦੇ ਹੋ ਕਿ ਨਹੀਂ?
ਮੈਂ ਕਰਨਾ ਚਾਹੁੰਦਾ, ਪਰ ਉਹ ਅਗਰ ਮੇਰੀ ਵੀਡੀਓ ਦੇਖ ਲਓਗੇ ਉਹ ਨਹੀਂ ਕਰਨਾ ਚਾਹੋਗੇ।
ਕੈਨੇਡਾ ਦੇ ਪਿੱਛੇ ਵੀ ਬਹੁਤ ਤੁਸੀਂ ਹਸਾਉਂਦੇ ਹੋ, ਕੈਨੇਡਾ ਦੇ ਉੱਤੇ ਕੀ ਰਿਐਲਿਟੀ ਹੈ ਜਾਂ ਇਹ ਇਹ ਵੀ ਇੱਕ ਸਕ੍ਰਿਪਟਡ ਚੀਜ਼ ਹੈ?
ਹਾਂਜੀ ਹਾਂਜੀ, ਇਹ ਵੀ ਸਕ੍ਰਿਪਟਡ ਹੀ ਆ, ਪਰ ਹਜੇ ਤੱਕ ਜਿਨ੍ਹਾਂ ਨੇ ਉਹ ਸਕ੍ਰਿਪਟ ਦੇ ਕੇ ਆਪਣੇ ਮੇਰੇ ਸ਼ੋਅ 'ਚ ਆਉਂਦੇ, ਉਹਨਾਂ ਨੂੰ ਇਹੀ ਲੱਗਦਾ ਕਿ ਮੈਂ ਸੱਚੀ ਕੈਨੇਡਾ ਗਿਆ ਸੀ ਅਤੇ ਵਾਪਿਸ ਆਇਆ। ਐਕਚੁਅਲੀ ਸੀਗਾ ਕਿ ਜਿੱਦਾਂ ਸਾਡੇ ਇੱਦਾਂ ਘਰ ਲਾਗੇ ਆਪਣੇ ਨਾ ਤਲਨ ਸਾਹਿਬ ਆ, ਅਤੇ ਕੁਛ ਉੱਥੋਂ ਫਿਰ ਕੁਛ ਜੋਕਸ ਬਣੇ ਸੀਗੇ ਕਿ ਸਾਰੇ ਉੱਥੇ ਜਿੱਦਾਂ ਜਾਂਦੇ ਮੱਥਾ ਟੇਕ ਰਹੇ ਆ ਅਤੇ ਬਾਹਰ ਜਾ ਰਹੇ, ਤਾਂ ਮੈਂ ਵੀ ਦੋ ਵਾਰੀ ਗਿਆ ਸੀਗਾ, ਪਰ ਉਹ ਗਲਤੀ ਨਾਲ ਮੈਨੂੰ ਜਹਾਜ਼ ਜਿਹੜਾ ਸੀਗਾ ਨਾ ਏਅਰ ਕੈਨੇਡਾ ਦੀ ਏਅਰ ਨੇਪਾਲ ਦਾ ਆਪਣੇ ਮਿਲ ਗਿਆ ਸੀ, ਅਤੇ <laughs> ਮੈਨੂੰ ਉਹ ਕੁਛ ਹੋਈ ਸੀ ਚੀਜ਼ਾਂ, ਮੈਂ ਕਿਹਾ ਕਿ ਇਹਦੇ ਉੱਪਰ ਲਿਖ ਸਕਦੇ ਹੈਗੇ ਆ ਨਾ, ਫਿਰ ਉਹ ਕਰਦੇ ਕਰਦੇ ਨਾ ਫਿਰ ਪੂਰੀ ਇੱਕ ਸਕ੍ਰਿਪਟ ਬਣ ਗਈ ਸੀਗੀ। ਅਤੇ ਨਹੀਂ, ਮੈਂ ਗਿਆ ਨਹੀਂ ਗਾ। ਮੇਰੀ ਮੈਨੂੰ ਹਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਨੂੰ ਕੈਨੇਡਾ ਦੇ ਵਿੱਚ ਇੱਕ ਸ਼ੋਅ ਹੋਸਟਿੰਗ ਦਾ ਮੌਕਾ ਮਿਲਿਆ ਸੀ, ਪਰ ਮੇਰਾ ਵੀਜ਼ਾ ਲੱਗਾ ਨਹੀਂ ਸੀ, ਕਿਉਂਕਿ ਉਹਨੂੰ ਸੀਗਾ ਪੰਜਾਬੀ ਹੈ ਅਤੇ ਇਹਨਾਂ ਨੇ ਜਾ ਕੇ ਵਾਪਿਸ ਨਹੀਂ ਆਉਣਾ, <laughs> ਜੋ ਸੱਚ ਵੀ ਸੀ।
ਭਾਜੀ, ਆਪਣਾ ਕੁੜੀਆਂ ਬਾਰੇ ਤੁਸੀਂ ਬੜਾ ਕਮੈਂਟ ਕਰਦੇ ਹੋ ਕਿ ਕੁੜੀਆਂ ਬ੍ਰੇਕਅਪ ਬਹੁਤ ਜਲਦੀ ਕਰਦੀਆਂ ਜਾਂ ਕੁਛ, ਆਪਣੇ ਲਾਫਟਰ ਦੇ ਵਿੱਚ ਵੀ ਤੁਸੀਂ ਕਾਫੀ ਕੁਛ ਕਿਹਾ। ਫਸਟ ਕਿਸ ਦੀ ਕੀ ਕਹਾਣੀ ਹੈ ਤੁਹਾਡੀ?
ਨਹੀਂ, ਮੈਂ ਇੱਦਾਂ ਨਹੀਂ ਕਿ ਕਦੇ ਵੀ ਕਿਸੇ ਕੁੜੀ ਨੂੰ ਕਿਹਾ ਕਿ ਉਹ ਬ੍ਰੇਕਅਪ ਜਲਦੀ ਕਰਦੀਆਂ। ਮੈਂ ਹਾਂ, ਮੈਂ ਲਵ ਸਟੋਰੀਜ਼ ਜ਼ਿਆਦਾ ਲਿਖਦਾ ਹੈਗਾ ਵਾਂ। ਮੈਂ ਮੈਂ ਅੱਜ ਮੇਰੀ ਮੈਂ ਤੁਹਾਨੂੰ ਇੱਕ ਉਹ ਦਿਖਾਊਂਗਾ ਆਪਣੇ ਨਾ ਜਿਹੜੀ ਵੀਡੀਓ ਪਾਈ ਸੀਗੀ ਫਸਟ ਕਿਸ ਪਾਰਟ ਟੂ, ਹੈ ਨਾ, ਅਤੇ ਉਹਦੇ ਵਿੱਚ ਕਈਆਂ ਦੇ ਕਮੈਂਟ ਵੀ ਇੱਦਾਂ ਦੇ ਆਏ ਕਿ ਕਿ ਬ੍ਰੇਕਅਪ ਬਾਰੇ ਮੈਂ ਉਹਦੇ ਵਿੱਚ ਲਿਖਿਆ ਹੋਇਆ, ਪਰ ਕਹਿੰਦਾ ਕਿ ਇਹਨੇ ਕੁਛ ਵੀ, ਉਹਨੇ ਲਿਖਿਆ ਸੀਗਾ ਕਿ ਇਸ ਆਰਟਿਸਟ ਨੇ ਕੁਛ ਵੀ, ਕਾਮੇਡੀਅਨ ਨੇ ਲੜਕੀ ਬਾਰੇ ਮਾੜਾ ਨਹੀਂ ਬੋਲਿਆ, ਹੈ ਨਾ, ਕਿਉਂਕਿ ਮੇਰੀ ਵੀ ਤੁਹਾਨੂੰ ਦੱਸਿਆ ਸੀ ਅੱਜ ਸ਼ੋਅ 'ਚ ਕਿ ਮੇਰੀ ਭੈਣਾਂ ਬਹੁਤ ਹੈ ਕਿ ਮੈਂ ਮਾੜਾ ਬੋਲਦਾ ਨਹੀਂ। ਲਵ ਸਟੋਰੀ ਹੋਈਆਂ ਕਿਉਂ ਕਰਕੇ ਮੈਂ ਐਕਚੁਅਲ 'ਚ ਹੈਗਾ ਇੰਟਰੋਵਰਟ ਹਾਂ ਅਤੇ ਪਿਆਰ ਬਹੁਤ ਹੋਇਆ ਅਤੇ ਕਈਆਂ ਨੂੰ ਮੈਂ ਦੱਸ ਨਹੀਂ ਪਾਇਆ, ਉਹ ਮੇਰੇ ਦਿਮਾਗ 'ਚ ਹੀ ਚੱਲਿਆ ਕਿ ਇੱਦਾਂ ਜੋ ਵੀ ਥੋੜ੍ਹੀ ਬਹੁਤੀ ਗੱਲ ਹੋਈ ਉਹਦੇ ਵਿੱਚ ਆਪਣੇ ਕਰਕੇ ਇਨੀਸ਼ੀਏਟ ਹੋਇਆ, ਅਤੇ ਕਈਆਂ ਨਾਲ ਐਕਚੁਅਲੀ ਗੱਲ ਵੀ ਹੋਈ ਪਰ ਉਹ ਗੱਲ ਬਣੀ ਨਹੀਂ। ਫਿਰ ਮੈਂ ਕਿਹਾ ਗੱਲ ਨਹੀਂ ਬਣੀ, ਸਕ੍ਰਿਪਟ ਤਾਂ ਬਣ ਰਹੀ ਹੈ, <laughs> ਸਕ੍ਰਿਪਟ ਹੀ ਬਣਾ ਲੈਂਦੇ ਹਾਂ।
ਤੇ ਤੇ ਜਿਹੜੀ ਆਪਣੀ ਕਹਿੰਦੇ ਕਿ ਫੈਮਿਲੀ ਦੀ ਸਪੋਰਟ ਬਹੁਤ ਜ਼ਰੂਰੀ ਹੈ, ਤੇ ਤੁਹਾਨੂੰ ਫੈਮਿਲੀ ਨੇ ਸਪੋਰਟ ਕੀਤਾ ਕਿ ਆਹ ਜਿਹੜਾ ਤੂੰ ਰਾਹ ਫੜ ਰਿਹਾ ਹੈ ਠੀਕ ਹੈ ਕਿ ਨਹੀਂ ਠੀਕ ਹੈ?
ਹਾਂਜੀ ਹਾਂਜੀ ਹਾਂਜੀ। ਸਟਾਰਟਿੰਗ 'ਚ ਤਾਂ ਨਹੀਂ ਕਰਦੇ ਸੀਗੇ, ਕਿਉਂ ਕਰਕੇ ਉਹਨਾਂ ਨੂੰ ਸੀਗਾ ਕਿ ਨਸ਼ੇ ਨੁਸ਼ੇ 'ਚ ਜਾਂ ਹੈ ਨਾ ਉਸ ਚੱਕਰ 'ਚ ਨਾ ਹੋ ਜਾਵੇ, ਕਿਉਂ ਕਰਕੇ ਨਾਲ ਸਾਡੀ ਤੁਹਾਨੂੰ ਦੱਸਾਂ ਸਾਡੀ ਫੈਮਿਲੀ ਬੈਕਗਰਾਊਂਡ ਜਾਂ ਤਾਂ ਬਿਜ਼ਨਸ ਦਾ ਹੈਗਾ ਜਾਂ ਪੋਲੀਟਿਕਸ ਦਾ ਹੈਗਾ ਵਾ, ਤਾਂ ਉਹ 'ਚ ਕੋਈ ਗਿਆ ਨਹੀਂ, ਤਾਂ ਉਸ ਦਾ ਥੋੜ੍ਹਾ ਜਿਹਾ ਉਹਨਾਂ ਨੂੰ ਸੀਗਾ ਸਟਾਰਟਿੰਗ 'ਚ ਤਾਂ ਉਹ ਮਨਾ ਕਰਦੇ ਸੀਗੇ, ਪਰ ਉਹੀ ਹੁੰਦਾ ਨਾ ਜਦੋਂ ਫਿਰ ਉਹ 'ਚ ਪੈਸੇ ਆਉਣ ਲੱਗ ਜਾਂਦੇ ਤਾਂ ਕਹਿੰਦੇ ਕਿ ਅਗਰ ਸਮਝਦਾਰ ਵੀ ਹੈਗਾ ਤਾਂ ਫਿਰ ਪੈਸੇ ਆ ਰਹੇ ਤਾਂ ਫਿਰ ਮਾੜਾ ਕੀ ਹੈ।
ਤੇ ਆਉਣ ਵਾਲੇ ਟਾਈਮ 'ਚ ਤੁਸੀਂ ਆਪਣੇ ਨੂੰ ਕਿੱਥੇ ਦੇਖਦੇ ਹੋ ਐਜ਼ ਅ ਕਮੇਡੀਅਨ?
ਮੈਂ ਬਾਹਰ ਵਾਲੇ ਸ਼ੋਜ਼ ਲਈ ਆਪਣੇ ਉਹ 'ਚ ਦੇਖਦਾ ਹੈਗਾ, ਕਿਉਂ ਕਰਕੇ ਜਿੱਦਾਂ ਹੁਣ ਮੈਨੂੰ ਰੀਸੈਂਟਲੀ I think ਦੋ ਸਾਲ ਤੋਂ ਨਾ ਆਸਟ੍ਰੇਲੀਆ ਦਾ ਜਾਂ ਫਿਰ ਉਹਨਾਂ ਦੇ ਨਿਊਜ਼ੀਲੈਂਡ ਦੀ ਜਿਹੜੀ ਸਰਕਾਰ ਉੱਥੇ ਕਰਦੀ ਨਾ ਇੱਕ ਕਾਮੇਡੀ ਫੈਸਟੀਵਲ ਕਰਾਉਂਦੀ ਹੈਗੀ ਹੈ, ਅਤੇ ਉਹਨਾਂ ਵਿੱਚ ਮੇਰੀ ਆਪਣੇ ਗੱਲ ਹੋ ਰਹੀ, ਪਰ ਲਾਸਟ ਮੂਮੈਂਟ 'ਤੇ ਆ ਕੇ ਰਹਿ ਜਾਂਦੀ। ਮੇਰੀ ਕੋਸ਼ਿਸ਼ ਹੈ ਕਿ ਇਸ ਵਾਰੀ ਉਹ ਫਾਈਨਲ ਹੋ ਜਾਵੇ ਅਤੇ ਮੈਂ ਕੁਛ ਇੰਗਲਿਸ਼ ਦਾ ਕੰਟੈਂਟ ਉਹਨਾਂ ਨੂੰ ਦਾ ਭੇਜ ਰਿਹਾ ਨਾ ਹਰ ਸਾਲ, ਅਤੇ ਇਸ ਵਾਰੀ ਉਹ ਹੋ ਜਾਵੇ ਤਾਂ ਮੈਂ ਨੈਕਸਟ ਟਾਈਮ ਮੇਰੀ ਕੋਸ਼ਿਸ਼ ਹੈ ਕਿ ਮੈਂ ਦੋਨੋਂ ਫੈਸਟੀਵਲ ਕਰਾਂ, ਅਤੇ ਹੋਪਫੁਲੀ ਮੈਂ ਨੋਰਥ ਇੰਡੀਆ ਦਾ ਪਹਿਲਾ ਆਰਟਿਸਟ ਹੋਊਂਗਾ ਜਿਹੜਾ ਦੋਨੋਂ ਸਰਕਾਰਾਂ ਦੇ ਉੱਥੇ ਕਾਮੇਡੀ ਫੈਸਟੀਵਲ 'ਚ ਪਰਫੋਰਮ ਕਰਕੇ ਆਊਗਾ।
ਸਰ, ਤੁਸੀਂ ਯੂਥ ਹੋ ਤੇ ਯੂਥ ਅੱਜ ਕੱਲ੍ਹ ਬਹੁਤ ਸਟਰਗਲ ਕਰਦਾ, ਕਈਆਂ ਦੇ ਘਰ ਦੇ ਸਪੋਰਟ ਨਹੀਂ ਕਰਦੇ, ਕੋਈ ਫਾਈਨੈਂਸ਼ੀਅਲ ਤੰਗ ਹੈ, ਕਿ ਉਹਨਾਂ ਨੂੰ ਹਾਰ ਮੰਨਣੀ ਚਾਹੀਦੀ ਹੈ ਜਾਂ ਇਹ ਪ੍ਰੋਫੈਸ਼ਨ ਫੜਨਾ ਹੀ ਨਹੀਂ ਚਾਹੀਦਾ ਜਦ ਤੱਕ ਉਹਨਾਂ ਕੋਲ ਇੱਕ ਬਿਜ਼ਨਸ ਸਪੋਰਟ ਨਾ ਹੋਵੇ, ਜਿੱਦਾਂ ਤੁਹਾਨੂੰ ਹੈਗੀ ਹੈ ਤੁਸੀਂ ਕਹਿੰਦੇ ਹੋ?
ਹਾਂਜੀ ਹਾਂਜੀ।
ਜਿਹਨਾਂ ਕੋਲ ਨਹੀਂ ਹੈ, ਕਿ ਉਹ ਅੱਗੇ ਵੱਧ ਸਕਦੇ ਕਿ ਨਹੀਂ ਵੱਧ ਸਕਦੇ?
ਮੇਰੇ ਹਿਸਾਬ ਨਾਲ ਨਾ ਅਗਰ ਕਿਸੇ ਦਾ ਵੀ ਬੰਦੇ ਦਾ ਪੈਸ਼ਨ ਬਹੁਤ ਜ਼ਿਆਦਾ ਸਟਰੋਂਗ ਹੈ, ਪੈਸ਼ਨ ਬਹੁਤ ਜ਼ਿਆਦਾ ਹੈਗਾ ਨਾ, ਅਗਰ ਉਸ ਚੀਜ਼ ਦੇ ਵਿੱਚ ਅਗਰ ਨਾ ਵੀ ਐਂਟਰ ਕਰੇ ਤਾਂ ਉਹ ਤਦ ਵੀ ਨਾ ਉਹ ਫਿਫ ਅੱਧਾ ਹੀ ਰਹਿ ਜਾਊਗਾ। ਜਿੱਦਾਂ ਉਹ ਤਮਾਸ਼ਾ ਫਿਲਮ ਆਈ ਸੀਗੀ ਨਾ ਕਿ ਰਣਬੀਰ ਕਪੂਰ ਦੀ, ਕਿ ਅਗਰ ਉਹ ਨਹੀਂ ਜਿੱਦਾਂ ਦਾ ਹੈਗਾ, ਜਿੱਦਾਂ ਉਹ ਦਿਖਾਇਆ ਕਿ ਸਟੋਰੀ ਟੈਲਰ ਸੀਗਾ, ਆਰਟਿਸਟ ਸੀਗਾ, ਅਗਰ ਉਹਨੂੰ ਛੱਡ ਕੇ ਅਗਰ ਹੋਰ ਕੁਛ ਵੀ ਕਰਦਾ ਨਾ ਤਾਂ ਉਹ ਵੀ ਇੱਦਾਂ ਹੋਊਗਾ ਕਿ ਉਹਦੀ ਬੋਡੀ ਸਿਰਫ ਉੱਥੇ ਮਾਇੰਡ ਉੱਥੇ ਨਹੀਂ ਹੈਗਾ। ਅਤੇ ਮੇਰੇ ਖਿਆਲ ਤਾਂ ਤੁਹਾਨੂੰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਤਾਂ ਕਿ ਜਦੋਂ ਤੁਹਾਡੀ ਬੁੱਢੇ ਹੋ ਜੇ, ਜਦੋਂ ਕੁਛ ਨਹੀਂ ਕਰ ਸਕਦੇ, ਤੁਹਾਨੂੰ ਰਿਗਰੈਟ ਨਾ ਫੀਲ ਹੋਵੇ ਕਿ ਮੈਂ ਕੰਮ ਕੀਤਾ ਨਹੀਂ, ਮੈਂ ਕਰ ਮੈਂ ਹੈ ਨਾ, ਕਿਉਂਕਿ ਇੱਕ ਵਾਰ ਟਰਾਈ ਜ਼ਰੂਰ ਦੇਣੀ ਚਾਹੀਦੀ ਅਤੇ ਟਰਾਈ ਵੀ ਇੰਨੀ ਅੱਛੀ ਦਿਓ ਕਿ ਉਹ ਕੰਮ ਹੋ ਹੀ ਜਾਵੇ। ਰਸਤੇ ਤਾਂ ਦੇਖੋ ਬੰਦਾ ਆਪਾਂ ਹੁਣ ਆਪਾਂ ਅਗਰ ਸਾਡੀ ਸਹੇਲੀ ਹੈ, ਆਪਾਂ ਉਹਨੂੰ ਮਿਲਣਾ ਹੈਗਾ, ਆਪਾਂ ਉਹਦੇ ਲਈ ਵੀ ਤਾਂ ਕਰ ਐਫਰਟ ਕਰਦੇ, ਰਸਤਾ ਲੱਭ ਹੀ ਲੈਂਦੇ ਹਾਂ ਕਿ ਮਿਲਣਾ ਹੈਗਾ। ਮਤਲਬ ਹੁਣ ਉਹ ਚੀਜ਼ ਇੰਨੀ ਮੁਸ਼ਕਿਲ ਨਹੀਂ, ਅੱਜ ਤੋਂ ਦਸ ਸਾਲ ਪਹਿਲੇ ਤਾਂ ਬਹੁਤ ਮੁਸ਼ਕਿਲ ਸੀ ਜਦੋਂ ਮਿਲਣਾ ਸੀ ਹੁੰਦਾ ਸੀ ਨਾ, ਅਤੇ ਉਹਦੇ ਲਈ ਕਰ ਸਕਦੇ, ਆਪਣੇ ਪੈਸ਼ਨ ਪਿੱਛੇ ਵੀ ਤਾਂ ਕਰ ਹੀ ਸਕਦੇ, ਰਸਤੇ ਮਿਲ ਜਾਂਦੇ ਅਗਰ ਆਪਾਂ ਲੱਭੀਏ।
ਸਰ, ਆਪਣਾ ਕੱਲ੍ਹ ਮਦਰ ਡੇਜ਼ ਮਦਰ ਡੇਜ਼ ਵੀ ਹੈਗਾ, ਮਾਂ ਦਾ ਰੋਲ ਜਿਹੜਾ ਹੈ ਕਿੰਨਾ ਕੁ ਇੰਪੋਰਟੈਂਟ ਹੈ ਇੱਕ ਬੱਚੇ ਵਾਸਤੇ?
ਹਾਂਜੀ। ਮਦਰ ਦਾ ਰੋਲ ਤਾਂ ਬਹੁਤ ਜ਼ਰੂਰੀ ਹੈ। ਮੈਂ ਐਸੇ ਕਿ ਪੰਜਾਬੀ ਹਾਂ ਕਿ ਪੰਜਾਬੀ ਮਾਂ ਤਾਂ ਵੈਸੇ ਬਹੁਤ ਅਫੈਕਸ਼ਨ ਹੁੰਦਾ ਹੈਗਾ। ਮੈਨੂੰ ਹੁਣ ਵੀ ਜਦੋਂ ਆਪਾਂ ਕਾਰ 'ਚ ਨਿਕਲ ਕੇ ਆਏ ਨਾ, ਇੱਥੇ ਆਪਣੇ ਪ੍ਰੈਸ ਕਲੱਬ ਆਉਣਾ ਸੀਗਾ, ਮੈਨੂੰ ਤਦ ਵੀ ਮੰਮੀ ਦੇ ਆਪਣੇ ਦੋ ਫੋਨ ਆ ਗਏ ਸੀ, ਕਿੱਥੇ ਆ ਆਪਣੇ, ਠੀਕ ਹੈ ਆਪਣੇ, ਕਿਉਂਕਿ ਉਹਨਾਂ ਦਾ ਤਾਂ ਇੱਕ ਧਿਆਨ ਰਹਿੰਦਾ ਹੀ ਹੈ, ਹੈ ਨਾ, ਕਿ ਆਪਣੇ ਠੀਕ ਹੈ, ਖਾ ਲਿਆ, ਆਪਣੇ ਸੇਫ ਹੈ, ਸਹੀ ਹੈ ਸਭ। ਮੈਨੂੰ ਤਾਂ ਆਪਣੇ ਜਿਹੜੇ ਨਾਲ ਜਿੱਦਾਂ ਸ਼ੋਅ ਮੈਨੇਜ ਕਰਦੇ ਨਾ, ਉਹਨਾਂ ਨੂੰ ਪਤਾ ਹੈਗਾ ਕਿ ਇੱਕ ਦਿਨ 'ਚ ਵੀਹ ਪੱਚੀ ਫੋਨ ਆ ਜਾਂਦੇ ਹੈਗੇ ਆ। ਮਤਲਬ ਉਹਨਾਂ ਦਾ ਹਜੇ ਵੀ ਉਹ ਡਰ ਹੈ ਕਿ ਸੇਫ ਰਵੇ, ਕਿ ਉਹਨਾਂ ਨੂੰ ਹੁੰਦਾ ਨਾ ਕਿ ਸਾਡਾ ਬੱਚਾ ਸਭ ਤੋਂ ਸ਼ਰੀਫ ਹੈਗਾ, ਸਹੀ ਹੈਗਾ।
ਕੱਲ੍ਹ ਮਦਰ ਡੇਜ਼ ਹੈ, ਤੁਸੀਂ ਆਪਣੇ ਮਦਰ ਲਈ ਕੋਈ ਮੈਸੇਜ ਦੇਣਾ ਚਾਹੁੰਦੇ?
ਮੈਂ ਹਾਂ, ਮਦਰ ਲਈ ਮੈਸੇਜ ਜ਼ਰੂਰ ਦੇਣਾ ਚਾਹੂੰਗਾ, ਕਿਉਂ ਕਰਕੇ ਬਹੁਤ ਜ਼ਿਆਦਾ ਆਪਣੇ ਉਹਨਾਂ ਦਾ ਹਮੇਸ਼ਾ ਪਿਆਰ ਅਤੇ ਅਫੈਕਸ਼ਨ ਹੀ ਰਿਹਾ, ਜਿਹਦੇ ਕਰਕੇ ਮੈਂ ਸ਼ਾਇਦ ਆਪਣੇ ਐਂਟਰ ਵੀ ਇਹਦੇ ਵਿੱਚ ਕੀਤਾ ਹੈਗਾ। ਕਿਉਂ ਕਰਕੇ ਮੇਰੀ ਫਸਟ ਆਡੀਅੰਸ ਮੇਰੀ ਮਦਰ ਸੀਗੀ, ਫਿਰ ਦੂਜੀ ਆਡੀਅੰਸ ਮੇਰੀ ਜਿਹੜੇ ਦੂਜੀ ਮਦਰ ਮੇਰੇ ਵੱਡੇ ਸਿਸਟਰ ਸੀਗੀਆਂ, ਉਹਨਾਂ ਨੇ ਉਹ ਹੱਸਦੀਆਂ ਸੀਗੀਆਂ, ਮੈਨੂੰ ਲੱਗਿਆ ਕਿ ਚੀਜ਼ ਅੱਛੀ ਹੈਗੀ ਹੈ, ਕਰ ਸਕਦੇ ਹੈਗੇ। ਮੈਂ ਕਿਉਂ ਕਰਕੇ ਮੈਂ ਬੀਕੌਮ ਦੇ ਵਿੱਚ ਕੀ ਕਰਦਾ ਸੀਗਾ, ਮੈਂ ਤੁਹਾਨੂੰ ਦੱਸਿਆ ਜਿੱਦਾਂ ਮੈਂ ਇੰਟਰੋਵਰਟ, ਬੀਕੌਮ 'ਚ ਮੈਂ ਜਦੋਂ ਥੋੜ੍ਹਾ ਸੁਣਾਉਣਾ ਸ਼ੁਰੂ ਕੀਤਾ, ਔਨ ਸਪੋਟ ਹੀ ਉਹਨਾਂ ਨਾਲ ਗੱਲ ਕਰਦਾ ਸੀ, ਉਹ ਹੱਸਦੇ ਸੀਗੇ। ਫਿਰ ਉਹ ਆਪਾਂ ਕਰਦੇ ਰਹਿੰਦੇ ਸੀ ਗੱਲ ਆਪਣਾ ਦੋ ਦੋ ਤਿੰਨ ਤਿੰਨ ਘੰਟੇ ਕੁਛ ਬੋਲੀ ਜਾਣਾ। ਮੈਨੂੰ ਲੱਗਿਆ ਕਿ ਇਹ ਕਰ ਸਕਦੇ ਕਿ ਉਹਨਾਂ ਉਹ ਪਤਾ ਨਹੀਂ ਸ਼ਾਇਦ ਫੇਕ ਹੀ ਕਰਦੇ ਨੇ, ਪਰ ਹੱਸਦੇ ਖੁਸ਼ ਹੁੰਦੇ ਸੀਗੇ। ਮੈਨੂੰ ਸੀਗਾ ਕਿ ਇਹਨਾਂ ਨੂੰ ਖੁਸ਼ੀ ਮਿਲਦੀ ਪਈ ਆ, ਇਹ ਬਾਕੀ ਵੀ ਕਰ ਸਕਦੇ ਚੀਜ਼, ਹੈ ਨਾ। ਅਤੇ ਉਹਨਾਂ ਦੀ ਸਪੋਰਟ, ਉਹਨਾਂ ਦਾ ਪਿਆਰ ਤਾਂ ਹਮੇਸ਼ਾ ਰਿਹਾ ਹੀ ਆ। ਅਤੇ ਅੱਜ ਦੇ ਵੀ ਇੱਦਾਂ ਹੁੰਦਾ ਹੈ ਕਿ ਮੈਂ ਤੁਹਾਨੂੰ ਦੱਸਾਂ ਕਿ ਹਰ ਸ਼ੋਅ ਪ੍ਰੋਫਿਟੇਬਲ ਨਹੀਂ ਹੁੰਦਾ ਹੈਗਾ। ਜਿੱਦਾਂ ਆਪਣੇ ਕਾਰਪੋਰੇਟ ਸ਼ੋਅ, ਕਾਲਜਿਸ ਸ਼ੋਅ ਜਾਂ ਕੁਛ ਸ਼ੋਸ ਹੁੰਦੇ ਬਹੁਤ ਅੱਛੇ ਜਾਂਦੇ, ਕੁਛ ਹੁੰਦਾ ਕਿ ਜਿਹੜੇ ਆਪਣੇ ਐਟ ਪਾਰ ਜਾਂਦੇ ਆ, ਨਹੀਂ ਪ੍ਰੋਫਿਟ ਹੁੰਦਾ। ਉਹ 'ਚ ਵੀ ਮਦਰ ਹੀ ਸਪੋਰਟ ਕਰਦੀ ਹੈਗੀ, ਚਲੋ ਕੋਈ ਨਹੀਂ, ਨਹੀਂ ਹੋਇਆ ਤਾਂ ਨੈਕਸਟ 'ਚ ਨਿਕਲ ਜਾਊਗੇ, ਨੈਕਸਟ ਬੈਨੀਫਿਟ ਹੋ ਜਾਊਗਾ। ਇੱਕ ਮੈਂਟਲ ਲੈਵਲ ਉਹ ਗਿਰਨ ਨਹੀਂ ਦਿੰਦੀ। ਮਾਂ ਦਾ ਸਪੋਰਟ ਤਾਂ ਹਮੇਸ਼ਾ ਹਰ ਕਿਸੇ ਨੂੰ ਚਾਹੀਦਾ।
ਅਤੇ ਜਦੋਂ ਕੋਈ ਸਟਾਰਟ ਕਰਦਾ ਆਪਣਾ ਸਟਰਗਲ, ਕੋਈ ਵੀ ਹੋਵੇ, ਯੂਥ ਹੋਵੇ, ਕੋਈ ਹੋਵੇ, ਸਭ ਤੋਂ ਪਹਿਲਾਂ ਉਹਦੇ ਦਿਮਾਗ 'ਚ ਇਹ ਚੀਜ਼ਾਂ ਰਹਿੰਦੀਆਂ, ਯਾਰ ਮੈਂ ਕਿੱਦਾਂ ਕਰੂੰਗਾ, ਮੇਰ ਜਿਹੜਾ ਉਹ ਬੰਦਾ ਉੱਥੇ ਪਹੁੰਚਿਆ ਮੈਂ ਉਹਦੇ ਲੈਵਲ 'ਚ ਪਹੁੰਚਣਾ। ਤੁਹਾਡਾ ਵੀ ਕੋਈ ਆਈਡਲ ਹੈਗਾ?
ਮੇਰੇ ਆਈਡਲ ਪਹਿਲੇ ਤਾਂ ਮੈਂ ਰਸਲ ਪੀਟਰ ਨੂੰ ਬਹੁਤ ਸੁਣਿਆ ਹੈਗਾ, ਬਹੁਤ ਜ਼ਿਆਦਾ। ਮੈਨੂੰ ਹੋਰ ਕਿਸੇ ਦਾ ਪਤਾ ਹੀ ਨਹੀਂ ਸੀਗਾ। ਮੇਰੇ ਫਰੈਂਡ ਨੇ ਮੈਨੂੰ ਇੰਟਰੋਡਿਊਸ ਕੀਤਾ ਸੀ, ਅਕਸ਼ਤ ਕਸ਼ਯਪ ਨੇ, ਅਤੇ ਕਿਉਂਕਿ ਉਹਦੀ ਫੈਮਿਲੀ ਜਿੱਦਾਂ ਨਾ ਬਾਹਰ ਕੈਨੇਡਾ ਸਾਈਡ ਦੀ ਸੀਗੀ, ਅਤੇ ਮੈਂ ਉਹਨੂੰ ਆਪਾਂ ਸਾਈਬਰ ਕੈਫੇ ਜਾ ਕੇ ਸੁਣਦੇ ਹੁੰਦੇ ਸੀਗੇ, ਹੈ ਨਾ, ਰਸਲ ਪੀਟਰਸ ਨੂੰ। ਮੈਂ ਫਿਰ ਰੀਸੈਂਟਲੀ ਮੈਂ ਜਿਹਨੂੰ ਬਹੁਤ ਜ਼ਿਆਦਾ ਦੇਖ ਰਿਹਾ, ਬਾਕੀ ਵੀ ਜਿਹੜੇ ਮੈਨੂੰ ਕਾਮੇਡੀ ਬਾਰੇ ਪੁੱਛਦੇ ਆ, ਰਿਕਮੈਂਡ ਮੈਂ ਕਰਦਾ, ਉਹ ਹੈਗਾ ਨਿਮੇਸ਼ ਪਟੇਲ। ਇੰਡੀਅਨ ਹੈ, I think Gujarat side ਤੋਂ ਹੈ ਆਫ ਕੋਰਸ, ਹੈ ਨਾ, ਪਟੇਲ ਹੈਗਾ ਤਾਂ, ਪਰ ਰਹਿੰਦਾ ਅਮੈਰੀਕਾ ਦੇ ਵਿੱਚ ਆ ਅਤੇ ਇੰਗਲਿਸ਼ ਵਿੱਚ ਸਟੈਂਡ ਅਪ ਕਰਦਾ ਅਤੇ ਮੇਰਾ ਇਸ ਟਾਈਮ ਕਰੰਟਲੀ ਉਹ ਫੇਵਰੇਟ ਹੈ। ਅਤੇ ਮੈਂ ਜ਼ਿਆਦਾਤਰ ਨਾ ਫੋਰਨ ਦੇ ਇੰਗਲਿਸ਼ ਵਾਲੇ ਉਹ ਜ਼ਿਆਦਾ ਸੁਣਦਾ ਹੈਗਾ। ਸ਼ਾਇਦ ਮੇਰੀ ਰਾਈਟਿੰਗ 'ਤੇ ਵੀ ਉਹਨਾਂ ਦਾ ਪ੍ਰਭਾਵ ਜ਼ਿਆਦਾ ਹੈਗਾ। ਮੈਂ ਵਿੱਚ ਹਸਨ ਮਿਨਾਸ ਨੂੰ ਬਹੁਤ ਸੁਣਿਆ ਅਤੇ ਉਹ ਇਸ ਲਈ ਸੁਣਿਆ ਕਿਉਂ ਕਰਕੇ ਮੈਂ ਸਟੋਰੀ ਟੈਲਿੰਗ ਜ਼ਿਆਦਾਤਰ ਮੈਂ ਕਰਦਾ ਹੈਗਾ। ਅੱਜ ਦੇ ਸ਼ੋਅ 'ਚ ਨਹੀਂ ਕੀਤੀ, ਪਰ ਮੋਸਟਲੀ ਮੈਂ ਸਟੋਰੀ ਟੈਲਿੰਗ ਜ਼ਿਆਦਾ ਕਰਦਾ। ਕਹਾਣੀ ਹੁੰਦੀ ਹੈ ਜਾਂ ਲਵ ਸਟੋਰੀ, ਉਹ ਹਸਨ ਮਿਨਾਸ ਵੀ ਆਪਣੀ ਕਹਾਣੀ ਸਟੋਰੀ ਟੈਲਿੰਗ ਕਰਦਾ। ਮੈਂ ਕਿਹਾ ਉਹ 'ਚ ਪਰਫੈਕਸ਼ਨ ਹੋਣਾ, ਉਹ 'ਚ ਦੇਖੀਏ, ਕਿਉਂ ਕਰਕੇ ਉਹ ਵਰਲਡ ਲੈਵਲ 'ਤੇ ਕਰਦੇ ਪਏ ਆ। ਉਹਨਾਂ ਨੂੰ ਆਪਾਂ ਦੇਖਾਂਗੇ, ਸੁਣਾਂਗੇ ਤਾਂ ਸਾਨੂੰ ਪਤਾ ਲੱਗੂਗਾ ਆਪਾਂ ਇਹ 'ਚ ਇਹ ਚੀਜ਼ ਸੁਧਾਰ ਸਕਦੇ ਹਾਂ, ਇਹ ਚੀਜ਼ ਵਧੀਆ ਕਰ ਸਕਦੇ, ਕਿਉਂਕਿ ਉਹ ਅਰੀਨਾ ਵੇਚਦੇ ਆ, ਦਸ ਦਸ ਵੀਹ ਵੀਹ ਹਜ਼ਾਰ ਟਿਕਟ ਇੱਕ ਇੱਕ ਸ਼ੋਅ ਦੀ ਵੇਚ ਦਿੰਦੇ ਹੈਗੇ। ਅਤੇ ਮੈਂ ਕਿਹਾ ਇਹਨਾਂ ਨੂੰ ਸੁਣਨਾ ਚਾਹੀਦਾ। ਕਰੰਟਲੀ ਮੈਂ ਨਿਮੇਸ਼ ਪਟੇਲ ਨੂੰ ਸੁਣਦਾ ਹੈਗਾ ਅਤੇ ਮੇਰਾ ਉਹ ਆਈਡਲ ਉਹ ਹੈ ਇਸ ਟਾਈਮ।
ਸਰ, ਤੁਸੀਂ ਰਾਈਟਿੰਗ ਦੀ ਗੱਲ ਕੀਤੀ ਹੈ। ਪੰਜਾਬ ਦੇ ਵਿੱਚ ਅ- ਅੱਜ ਸਭ ਤੋਂ ਵੱਡਾ ਲੋਸ ਹੋਇਆ ਹੈ, ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਜੀ ਦੁਨੀਆ 'ਚ ਨਹੀਂ ਹੈ ਅੱਜ। ਤੁਹਾਨੂੰ ਲੱਗਦਾ ਹੈ ਕਿ ਪ- ਸ- ਸਿਹਤ ਦੀ ਦੁਨੀਆ 'ਚ, ਰਾਈਟਿੰਗ ਦੀ ਦੁਨੀਆ 'ਚ ਇਹ ਲੋਸ ਪੰਜਾਬ ਨੂੰ ਕਦੀ ਪੂਰਾ ਹੋਊਗਾ ਕਿ ਨਹੀਂ ਹੋਊਗਾ?
ਲੋਸ ਤਾਂ ਨਹੀਂ ਪੂਰਾ ਹੋ ਸਕਦਾ, ਪਰ ਜਿਹੜੇ ਵੀ ਜਿੱਦਾਂ ਮਹਾਨ ਜਿਹੜੇ ਲੈਜੈਂਡ ਹੁੰਦੇ ਆਰਟਿਸਟ ਹੈਗੇ, ਜਿੱਦਾਂ ਤੁਸੀਂ ਸੁਰਜੀਤ ਪਾਤਰ ਸਰ ਦੀ ਗੱਲ ਕੀਤੀ ਹੈਗੀ ਆ, ਸਿੱਧੂ ਮੂਸੇਵਾਲਾ ਬਾਈ, ਜਿੱਦਾਂ ਉਹ ਵੀ ਆਪਣੇ ਪੰਜਾਬ ਦੇ ਬਾਈ ਲੈਜੈਂਡ ਆਪਣੇ ਸੀਗੇ ਨਾ, ਅਤੇ ਉਹ ਜਿਹੜੇ ਵੀ ਲੋਸ ਹੋ ਜਾਂਦੇ ਹੈਗੇ ਆ ਉਹ ਰਿਕਵਰ ਨਹੀਂ ਹੋ ਸਕਦੇ, ਪਰ ਉਹਨਾਂ ਦੀ ਲਾਈਫ ਨੂੰ ਦੇਖ ਕੇ, ਉਹਨਾਂ ਦੇ ਕੰਮ ਨੂੰ ਦੇਖ ਕੇ ਹੋਰ ਬਹੁਤ ਆਰਟਿਸਟ ਨਿਕਲਦੇ, ਹੋਰ ਬਹੁਤ ਜ਼ਿਆਦਾ ਆਪਣੇ ਨਿਕਲਦੇ, ਇੰਸਪਾਇਰ ਹੁੰਦੇ ਹੈਗੇ ਆ। ਅਤੇ ਪੰਜਾਬ ਦੀ ਮੈਨੂੰ ਲੱਗਦਾ ਕਿ ਜਿੱਦਾਂ ਹੁਣ ਇੱਕ ਸਾਂਝਾ ਪੰਜਾਬ ਹੋ ਗਿਆ, ਇੱਕ ਇਹ ਵਾਲਾ ਜਿੱਥੇ ਆਪਾਂ ਰਹਿ ਰਹੇ ਹੈਗੇ ਆ ਨਾ, ਚੜ੍ਹਦਾ ਪੰਜਾਬ ਵੀ ਹੈਗਾ, ਲਹਿੰਦਾ ਪੰਜਾਬ ਪਾਕਿਸਤਾਨ ਵਾਲੀ ਸਾਈਡ ਦਾ, ਦੋਨੋਂ ਸਾਈਡ ਤੋਂ ਤੁਸੀਂ ਦੇਖੋ ਇੰਨੀ ਜ਼ਿਆਦਾ ਬਲੈਸਡ ਜਗ੍ਹਾ ਹੈਗੀ ਨਾ ਐਸੇ ਆਰਟਿਸਟ ਨੂੰ ਲੈ ਕੇ। ਦੋਨਾਂ 'ਚ ਆਰਟਿਸਟ ਬਹੁਤ ਕਮਾਲ ਦੇ ਰਹੇ ਆ, ਅਤੇ ਇੱਦਾਂ ਵੀ ਨਹੀਂ ਲੋਕਲ ਲੈਵਲ ਦੇ, ਵਰਲਡ ਲੈਵਲ ਦੇ ਆਰਟਿਸਟ ਰਹੇ ਆ, ਅਤੇ ਉਹਨਾਂ ਨੂੰ ਇੱਕ ਕਿਸੇ ਨੂੰ ਦੇਖ ਕੇ ਹੋਰ ਇੰਸਪਾਇਰ ਹੋ ਜਾਂਦਾ। ਮੇਰੇ ਖਿਆਲ ਆਰਟ ਦੀ ਸਭ ਤੋਂ ਵਧੀਆ ਚੀਜ਼ ਇਹੀ ਹੈ ਕਿ ਇੰਸਪਾਇਰ ਕਰ ਦਿੰਦਾ ਹੈਗਾ ਦੂਜਿਆਂ ਨੂੰ, ਉਹਨੂੰ ਦੇਖ ਕੇ ਹੋਰ ਇੱਕ ਅੱਛਾ ਇੱਕ ਨਿਕਲ ਸਕਦਾ ਹੈ ਕਿ ਆਪਾਂ ਵੀ ਇਹਦੇ ਇਹਨਾਂ ਦੀ ਤਰ੍ਹਾਂ ਆਪਾਂ ਲਿਖਣਾ, ਸੋਚ ਰੱਖਣੀ ਹੈ। ਜਿੱਦਾਂ ਹੁਣ ਅਰਜੁਨ ਢਿੱਲੋਂ ਤੁਸੀਂ ਸੁਣਦੇ ਹੋਵੋਗੇ, ਉਹ ਵੀ ਮੈਨੂੰ ਲੱਗਦਾ ਕਿ ਉਹ ਵੀ ਸਰ ਨਾ ਜ਼ਿਆਦਾਤਰ ਜਿਹੜੇ ਪੁਰਾਣੇ ਜਿਹੜੇ ਪੰਜਾਬ ਦੇ ਰਾਈਟਿੰਗਸ ਹੈਗੀਆਂ, ਪੁਰਾ ਪੁਰਾਣੀ ਜਿਹੜੀ ਪੋਇਮਸ ਹੈਗੀਆਂ ਜਾਂ ਹੈ ਨਾ, ਉਹਨਾਂ ਨੂੰ ਪੜ੍ਹ ਕੇ ਪੜ੍ਹਦੇ ਆ, ਕਾਫੀ ਜ਼ਿਆਦਾ ਰੀਡਿੰਗ ਮੈਨੂੰ ਲੱਗਦਾ ਉਹ ਕਰਦੇ ਆ, ਕਿਉਂਕਿ ਕਰਕੇ ਉਹਨਾਂ ਦੀ ਜਿਹੜੀ ਗਾਣੇ ਆ ਜਾਂ ਰਾਈਟਿੰਗ ਆ ਉਹਨਾਂ 'ਚ ਸਾਰੀ ਤੁਸੀਂ ਦੇਖਿਓ ਹਿਸਟੋਰਿਕ ਝਲਕ ਨਿਕਲਦੀ ਹੈਗੀ ਹੈ, ਹੈ ਨਾ, ਬਹੁਤ ਪਿਆਰੇ ਪਿਆਰੇ ਆਏ, ਅਤੇ ਉਹ ਰਾਈਟਿੰਗ ਤਾਂ ਇੰਸਪਾਇਰ ਕਰਦੀ ਆ, ਹੈ ਨਾ। ਮੇਰੀ ਰਾਈਟਿੰਗ ਕਿਸੇ ਹੋਰ ਨੂੰ ਕਰਦੀ ਹੋਊਗੀ, ਉਹਦੀ ਹਸਨ ਮਿਨਾਜ਼ ਦੀ ਜਾਂ ਤੁਹਾਨੂੰ ਦੱਸਿਆ ਉਹਦੇ ਨਿਮੇਸ਼ ਪਟੇਲ ਦੀ ਇੱਦਾਂ ਕਰ ਰਹੀ ਹੈਗੀ। ਇੱਦਾਂ ਆਰਟਿਸਟ ਕਿਸੇ ਨਾ ਕਿਸੇ ਨੂੰ ਇੰਸਪਾਇਰ ਕਰਦੇ ਰਹਿੰਦੇ ਹੈਗੇ ਆ।
ਸਰ, ਆਖਰ ਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਬੰਦਾ ਫੇਲ ਤੇ ਜ਼ਰੂਰ ਹੁੰਦਾ ਹੈ, ਫੇਲ ਤੇ ਹਰ ਕੋਈ ਹੁੰਦਾ ਹੀ ਹੈ ਜ਼ਿੰਦਗੀ ਦੇ ਵਿੱਚ, ਤੇ ਹਰ ਕੋਈ ਚਾਹੁੰਦਾ ਮੈਂ ਫਟਾਫਟ ਸਕਸੈਸਫੁਲ ਹੋ ਜਾਂ।
ਹੂੰ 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 ਹਾਂਜੀ ਹਾਂਜੀ ਹੂੰ ਹੂੰ
ਖਾਸ ਕਰ ਸਾਡਾ ਯੂਥ ਹੈ ਜਿਹੜਾ, ਉਹ ਕਹਿੰਦਾ ਸਾਨੂੰ ਸਿਰਫ ਸਕਸੈਸ ਹੀ ਮਿਲੇ, ਫੇਲੀਅਰ ਦੇਖਣਾ ਨਾ ਪਵੇ।
ਹੂੰ
ਤੁਹਾਡੇ ਹਿਸਾਬ ਨਾਲ ਬੰਦਾ ਫੇਲੀਅਰ ਤੋਂ ਜ਼ਿਆਦਾ ਸਿੱਖਦਾ ਕਿ ਸਕਸੈਸ ਤੋਂ?
ਆਫ ਕੋਰਸ ਫੇਲੀਅਰ ਤੋਂ ਸਿੱਖਦਾ ਹੈਗਾ, ਬਹੁਤ ਜ਼ਿਆਦਾ ਫੇਲੀਅਰ ਉਹ ਚੀਜ਼ਾਂ ਸਿਖਾਉਂਦੀਆਂ ਹੈਗੀਆਂ। ਹੁਣ ਆਪਣਾ ਮੈਂ ਆਪਣਾ ਦੱਸਦਾ ਕਿ ਆਪਣਾ ਅਗਰ ਕੋ- ਕੋਈ ਸ਼ੋਅ ਨਾ ਸਹੀ ਜਾਵੇ ਜਾਂ ਕੋਈ ਜੋਕਸ ਵਗੈਰਾ ਜਾਂ ਕੁਛ ਨਾ ਸਹੀ ਜਾਵੇ, ਤਾਂ ਆਪਾਂ ਉਸ ਚੀਜ਼ ਦਾ ਥੋਟ ਪ੍ਰੋਸੈਸ ਰੱਖਦੇ ਹਾਂ ਕਿ ਅੱਛਾ, ਇਹ ਨਹੀਂ ਸਹੀ ਗਿਆ ਹੋਊਗਾ, ਇਹ ਨਹੀਂ ਹੋਊਗਾ। ਕਈ ਚੀਜ਼ਾਂ ਮਾਈਂਡ 'ਚ ਰੱਖਦੇ, ਇਹਨੂੰ ਸੁਧਾਰਦੇ, ਇਹਨੂੰ ਸੁਧਾਰਦੇ ਹਾਂ। ਅਗਰ ਕੋਈ ਬਹੁਤ ਵਧੀਆ ਚਲਾ ਗਿਆ ਤੇ ਉਹ ਉੱਥੇ ਫਿਰ ਹੁੰਦਾ ਕਿ ਇਹ ਤਾਂ ਬਹੁਤ ਅੱਛੇ ਸੀ, ਆਪਾਂ ਸੋਚਦੇ ਵੀ ਨਹੀਂ, ਹੈ ਨਾ। ਅਤੇ ਉਹ ਤਾਂ ਹੈ ਹੀ ਹੈ। ਅਤੇ ਨਾਲੇ ਜਿਹੜੇ ਬਾਹਰਲੇ ਜਿੱਦਾਂ ਆਪਣੇ ਬਲੈਕ ਕਮਿਊਨਿਟੀ ਹੈਗੀ ਨਾ, ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਦੀ ਸੋਚ ਤੋਂ ਪ੍ਰਭਾਵਿਤ ਹਾਂ। ਉਹ ਕੀ ਉਹਨਾਂ ਦੀ ਹੈਗੀ ਆ ਕਿ ਕਾਫੀ ਉਹਨਾਂ ਦੇ ਵਿੱਚ ਇੱਕ ਮੈਂ ਯਾਦ ਆਉਂਦੀ ਹੈ ਨਾ, ਉਹ ਸੀਗਾ ਕਿ ਨੌ ਵਾਰੀ ਗਿਰੋ, ਨੌ ਵਾਰੀ ਗਿਰੋ, ਪਰ ਦਸ ਵਾਰੀ ਖ ਦੁਬਾਰਾ ਖੜ੍ਹੇ ਹੋ ਜਾਓ। ਅਗਰ ਹਾਰਦੇ ਤਾਂ ਆਪਾਂ ਤਦੀ ਨਾ, ਅਗਰ ਆਪਾਂ ਦੁਬਾਰਾ ਖੜ੍ਹੇ ਨਹੀਂ ਹੁੰਦੇ, ਆਪਾਂ ਕਹਿੰਦੇ ਕਿ ਇੱਥੇ ਹੀ ਚਲੋ ਠੀਕ ਹੈ, ਆਪਾਂ ਨਹੀਂ ਕਰ ਸਕਦੇ। ਅਤੇ ਜੋ ਵੀ ਤੁਸੀਂ ਆਰਟਿਸਟ ਦੇਖ ਲਓ, ਹੁਣ ਭਾਵੇਂ ਸਿੱਧੂ ਮੂਸੇਵਾਲਾ ਬਾਈ ਦੇਖ ਲਓ, ਉਹਨਾਂ ਨੇ ਹਰ ਕਿਸੇ ਨੇ ਬਹੁਤ ਸਟਰਗਲ ਕੀਤੀ, ਬਹੁਤ ਜ਼ਿਆਦਾ ਲਾਈਫ 'ਚ ਹਾਰੇ ਆ, ਹੈ ਨਾ। ਜਿੱਦਾਂ ਹੁਣ ਤੁਹਾਨੂੰ ਪਤਾ ਹੋਊਗਾ ਉਹਨਾਂ ਦੀ ਸਟੋਰੀ ਦਾ ਕਿ ਉਹ ਕਿਸੇ ਕੋਲ ਗਾਣਾ ਲੈਣ ਗਏ ਸੀ, ਚੰਡੀਗੜ੍ਹ ਆਏ ਸੀਗੇ, ਉਹਨੂੰ ਗਾਣਾ ਉਸ ਆਰਟਿਸਟ ਨੇ ਦਿੱਤਾ ਨਹੀਂ ਸੀਗਾ, ਹਾਰੇ, ਫਿਰ ਉਸ ਤੋਂ ਬਾਅਦ 'ਚ ਉਹ ਵਰਲਡ ਲੈਵਲ 'ਤੇ ਨਿਕਲ ਗਏ। ਇੱਦਾਂ ਹਾਰਨਾ ਹੀ ਸਭ ਤੋਂ ਵੱਡੀ ਇੰਸਪੀਰੇਸ਼ਨ ਆ, ਇਹ ਤੋਂ ਉੱਪਰ ਹੈ ਹੀ ਨਹੀਂ ਕੋਈ ਚੀਜ਼।
Thank you sir, thank you so much.
Thank you, thank you, thank you, thank you ਭਾਜੀ।
ਇਹ ਸੀ ਸਾਡੇ ਨਾਲ comedian, stand up comedian Madhav ji. Thank you.